ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਨੀ ਆ ਮੌਸਮ ਬਾਰੇ। ਖਾਸ ਤੌਰ ਤੇ ਮਾਲਵਾ ਏਰੀਆ ਦੇ ਵਿੱਚ ਔੜ ਕਾਫੀ ਲੰਬੀ ਹੋ ਗਈ। ਦੁਆਬਾ ਤੇ ਮਾਝੇ ਦਾ ਕੁਝ ਏਰੀਆ ਜਾਂ ਆਪਾਂ ਕਹਿ ਲਈਏ ਚੰਡੀਗੜ੍ਹ ਤੇ ਇਸ ਦੇ ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ ਟੁੱਟਵਾਂ ਮੀਂਹ ਚੰਗਾ ਕਈ ਥਾਵਾਂ ਦੇ ਉੱਤੇ ਪੈ ਰਿਹਾ ਅਤੇ ਪਿਛਲੇ ਦਿਨਾਂ 'ਚ ਵੀ ਜਿਹੜੇ ਟੁੱਟਵੇਂ ਮੀਂਹ ਪਏ ਆ, ਉਹ ਚਾਹੇ ਫਤਿਹਗੜ੍ਹ ਸਾਹਿਬ ਦਾ ਜ਼ਿਲ੍ਹਾ ਜ਼ਿਲ੍ਹੇ ਦਾ ਏਰੀਆ ਹੋਵੇ, ਮੋਹਾਲੀ, ਰੋਪੜ, ਅਨੰਦਪੁਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਸ਼੍ਰੀ ਅੰਮ੍ਰਿਤਸਰ ਸਾਹਿਬ, ਇਹਨਾਂ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਕੁਝ ਥਾਵਾਂ 'ਤੇ ਟੁੱਟਵਾਂ ਮੀਂਹ ਪਿਆ। ਕੁਝ ਇਲਾਕੇ ਸੀ ਜਿਵੇਂ ਮਾਨਸਾ ਏਰੀਆ ਦਾ ਕੁਝ ਇਲਾਕਾ ਜਾਂ ਸੰਗਰੂਰ ਦਾ ਕੁਝ ਇਲਾਕਾ, ਥੋੜ੍ਹਾ ਬਹੁਤਾ ਮੀਂਹ ਉੱਥੇ ਵੀ ਟੁੱਟਵਾਂ ਪਿਆ ਸੀਗਾ, ਪਰ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਹਲਕਾ ਮੀਂਹ ਪਿਆ ਸੀਗਾ। ਜੁਲਾਈ ਦੇ ਪਹਿਲੇ ਹਫ਼ਤੇ ਕਈ ਥਾਵਾਂ ਦੇ ਉੱਤੇ ਦਰਮਿਆਨਾ ਜਾਂ ਠੀਕ ਮੀਂਹ ਪੈ ਗਿਆ, ਪਰ ਉਸ ਤੋਂ ਬਾਅਦ ਲੰਬੀ ਔੜ ਲੱਗ ਗਈ। ਝੋਨੇ ਦੀ ਫਸਲ, ਬਾਸਮਤੀ, ਨਰਮੇ ਦੀ ਫਸਲ ਕਾਫੀ ਪ੍ਰਭਾਵਿਤ ਹੋਈ ਹੈ, ਕਿਉਂਕਿ ਖਾਸ ਤੌਰ 'ਤੇ ਜੇ ਆਪਾਂ ਨਰਮੇ ਦੀ ਫਸਲ ਦੀ ਗੱਲ ਕਰੀਏ, ਕਿਉਂਕਿ ਪਾਣੀ ਦੀ ਘਾਟ ਵਾਲੇ ਜਿਹੜੇ ਏਰੀਏ ਨੇ ਜਾਂ ਜਿਹੜੇ ਕਿਸਾਨ ਵੀਰ ਕੋਲ ਜਿੱਥੇ ਪਾਣੀ ਦੀ ਘਾਟ ਹੁੰਦੀ ਖੇਤ ਦੇ ਵਿੱਚ, ਉੱਥੇ ਨਰਮੇ ਦੀ ਜ਼ਿਆਦਾ ਕਾਸ਼ਤ ਕਰਦੇ ਆ ਕਿਸਾਨ ਵੀਰ। ਅਤੇ ਮੀਂਹ ਨਾ ਪੈਣ ਕਰਕੇ ਪਾਣੀ ਜਿਹੜਾ ਹੈਗਾ, ਕਿਉਂਕਿ ਕਿਸਾਨ ਵੀਰ ਜਿੰਨਾ ਕੁ ਲਾਈਟ ਦੇ ਨਾਲ ਜਿਹੜੇ ਮੋਟਰਾਂ ਨਾਲ ਪਾਣੀ ਲਾਉਂਦੇ, ਉਹ ਜ਼ਿਆਦਾ ਝੋਨੇ ਵੱਲ ਨੂੰ ਤਰਜੀਹ ਦੇ ਦਿੰਦੇ ਆ ਅਤੇ ਨਰਮੇ ਨੂੰ ਥੋੜ੍ਹਾ ਜਿਹਾ ਨਗਲੈਕਟ ਕਰ ਦਿੰਦੇ ਆ, ਅਣਗੌਲਿਆ ਕਰ ਦਿੰਦੇ, ਤਾਂ ਉਹਦੇ ਨਾਲ ਕਾਫੀ ਫਸਲ ਦੇ ਵਾਧੇ 'ਤੇ ਪ੍ਰਭਾਵ ਪਿਆ। ਦੂਸਰੀ ਗੱਲ ਕਿ ਜੇ ਲੰ ਜ਼ਿਆਦਾ ਏਰੀਏ ਦੇ ਵਿੱਚ ਜੇ ਮੀਂਹ ਚੰਗਾ ਪੈਂਦਾ, ਤੇਜ਼ ਹਵਾਵਾਂ ਵਗਦੀਆਂ ਨੇ, ਤਾਂ ਉਹਦੇ ਨਾਲ ਕੀੜੇ ਮਕੌੜੇ ਵੀ ਕਾਫੀ ਕੰਟਰੋਲ ਦੇ ਵਿੱਚ ਰਹਿੰਦੇ ਆ। ਹੁੰਮਸ ਭਰੀ ਗਰਮੀ ਕਰਕੇ, ਉੱਚ ਤਾਪਮਾਨ ਕਰਕੇ ਅਤੇ ਖੁਸ਼ਕੀ ਕਰਕੇ ਜਿਹੜੇ ਰਸ ਚੂਸਕ ਕੀੜੇ, ਜਿਹਦੇ ਵਿੱਚ ਚਿੱਟੀ ਮੱਖੀ ਵਗੈਰਾ, ਉਹਦਾ ਪ੍ਰਭਾਵ ਦੇਖਣ ਨੂੰ ਮਿਲਿਆ। ਝੋਨੇ ਦੀ ਫਸਲ ਦੇ ਵਿੱਚ ਜਾਂ ਬਾਸਮਤੀ ਦੀ ਫਸਲ ਦੇ ਵਿੱਚ ਉੱਚ ਤਾਪਮਾਨ ਕਰਕੇ ਜਿਹੜਾ ਗਰੋਥ ਦੇ ਵਿੱਚ ਖੜੋਤ ਨਜ਼ਰ ਆਈ ਹੈ, ਫੁਟਾਰਾ ਜਿਹੜਾ ਜ਼ਿਆਦਾਤਰ, ਕਿਉਂਕਿ ਜਦੋਂ ਉੱਚ ਤਾਪਮਾਨ ਹੁੰਦਾ ਫਸਲ ਸਟਰੈਸ 'ਚ ਆ ਜਾਂਦੀ ਹੈ, ਤਾਂ ਇਹ ਚੀਜ਼ ਦਾ ਜਿਹੜਾ ਵਾਧੇ 'ਤੇ ਕਾਫੀ ਪ੍ਰਭਾਵ ਪਿਆ। ਪਰ ਜਿਹੜਾ ਮੌਸਮ ਆ ਉਹ ਉਮੀਦ ਹੈ, ਕਿਉਂਕਿ ਮੈਂ ਇਹ ਜਾਣਕਾਰੀ ਤਾਂਹੀਓ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਚੌਵੀ ਜੁਲਾਈ ਤੋਂ ਇਕੱਤੀ ਜੁਲਾਈ ਦੇ ਦਰਮਿਆਨ ਜਿਹੜੇ ਇਲਾਕਿਆਂ 'ਚ ਮੀਂਹ ਘੱਟ ਆ, ਖਾਸ ਤੌਰ 'ਤੇ ਮਾਲਵੇ ਦਾ ਏਰੀਆ ਜੇ ਆਪਾਂ ਕਹਿ ਲਈਏ, ਜਿਹਦੇ ਮਾਲਵੇ ਦੇ ਵਿੱਚ ਵੀ ਜਿਹੜੇ ਜ਼ਿਲ੍ਹੇ ਆ, ਖਾਸ ਤੌਰ 'ਤੇ ਫਿਰੋਜ਼ਪੁਰ, ਫਾਜ਼ਿਲਕਾ, ਫਾਜ਼ਿਲਕਾ ਦੇ ਜਿਹੜੇ ਮਲੋ ਆਪਣਾ ਅਬੋਹਰ ਦਾ ਏਰੀਆ ਹੋ ਗਿਆ, ਜਾਂ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ, ਜਾਂ ਫਰੀਦਕੋਟ, ਬਠਿੰਡਾ, ਬਰਨਾਲਾ, ਸੰਗਰੂਰ, ਮਾਨਸਾ, ਇਹ ਜ਼ਿਲ੍ਹਿਆਂ ਦੇ ਵਿੱਚ ਚੌਵੀ ਜੁਲਾਈ ਤੋਂ ਲੈ ਕੇ ਇਕੱਤੀ ਜੁਲਾਈ ਤੱਕ, ਖਾਸ ਤੌਰ 'ਤੇ ਚੌਵੀ, ਪੱਚੀ, ਛੱਬੀ ਜਾਂ ਸਤਾਈ ਜੁਲਾਈ ਨੂੰ ਆਪਾਂ ਟੁੱਟਵੇਂ ਮੀਂਹ ਕਹਿ ਸਕਦੇ ਹਾਂ। ਚੌਵੀ ਅਤੇ ਪੱਚੀ ਨੂੰ ਪ੍ਰਭਾਵ ਰਹਿ ਸਕਦਾ। ਉਦੋਂ ਬਾਅਦ ਅਠਾਈ, ਉਨੱਤੀ, ਤੀਹ, ਇਕੱਤੀ ਨੂੰ ਜਿਹੜਾ ਹੈਗਾ ਥੋੜ੍ਹੇ ਜਿਹੇ ਵੱਡੇ ਏਰੀਏ ਦੇ ਵਿੱਚ ਮੀਂਹ ਦੇ ਆਸਾਰ ਆ ਜਿਹੜੇ ਬਣ ਰਹੇ ਆ, ਕਿਉਂਕਿ ਜਿਹੜਾ ਮੀਂਹ ਹੁਣ ਟੁੱਟਵਾਂ ਪੈ ਰਿਹਾ ਇਹ ਲੋਕਲ ਲੋ ਪ੍ਰੈਸ਼ਰ ਹੋਣ ਕਰਕੇ ਆ। ਜ਼ਿਆਦਾ ਜਿਹੜੇ ਜ਼ਿਆਦਾ ਏਰੀਆ ਦੇ ਵਿੱਚ, ਕਿਉਂਕਿ ਮੌਨਸੂਨ ਕਰਕੇ ਜੇ ਮੀਂਹ ਪੈਂਦਾ ਤਾਂ ਵੱਡੇ ਇਲਾਕੇ ਦੇ ਵਿੱਚ ਜਿਹੜਾ ਮੀਂਹ ਦੇਖਣ ਨੂੰ ਮਿਲਦਾ ਹੁੰਦਾ, ਪਰ ਉਸ ਤਰ੍ਹਾਂ ਦੇ ਮੀਂਹ ਜ਼ਿਆਦਾ ਦੇਖਣ ਨੂੰ ਪੰਜਾਬ ਦੇ ਵਿੱਚ ਅਜੇ ਤੱਕ ਨਹੀਂ ਮਿਲੇ। ਉਮੀਦ ਹੈ ਕਿ ਚੌਵੀ ਜੁਲਾਈ ਤੋਂ ਜਿਹੜਾ ਇਕੱਤੀ ਜੁਲਾਈ ਦੇ ਦਰਮਿਆਨ, ਕਿਉਂਕਿ ਇਹ ਸਾਉਣ ਮਹੀਨੇ ਦੇ ਵਿੱਚ ਚੰਗੇ ਮੀਂਹ ਨਹੀਂ ਪੈਂਦੇ, ਤਾਂ ਫਿਰ ਇਹ ਤੋਂ ਬਾਅਦ ਜਿਹੜਾ ਹੈਗਾ ਮੌਸਮ ਹੈ ਜਿਹੜਾ ਖਾਸ ਤੌਰ 'ਤੇ ਜੇ ਆਪਾਂ ਅਗਸਤ ਦੇ ਐਂਡ 'ਤੇ ਜਾ ਵੜੀਏ, ਮਤਲਬ ਦੇਖੀਏ, ਤਾਂ ਉਦੋਂ ਬਾਅਦ ਤਾਂ ਜਿਹੜਾ ਮੌਨਸੂਨ ਦੀ ਵਾਪਸੀ ਦਾ ਟਾਈਮ ਜਿਹੜਾ ਸ਼ੁਰੂ ਹੋ ਜਾਂਦਾ ਸਤੰਬਰ ਦੇ ਸ਼ੁਰੂ ਜੇ ਆਪਾਂ ਕਹਿ ਲਈਏ। ਤਾਂ ਹੁਣ ਜਿਹੜੇ ਚੰਗੇ ਮੀਂਹ ਜੇ ਨਹੀਂ ਪੈਣਗੇ ਤਾਂ ਫਿਰ ਜਿਹੜਾ ਹੈਗਾ ਇਹ ਹੋ ਸਕਦਾ ਕਿ ਜਿਹੜੀ ਮੌਨਸੂਨ ਦੀ ਮੌਨਸੂਨ ਡੈਫੀਸ਼ੀਟ ਰਹਿ ਜਾਵੇ। ਹਾਲਾਂਕਿ ਇਸ ਵਾਰ ਜਿਹੜਾ ਮੌਸਮ ਵਿਭਾਗ ਦਾ ਅਨੁਮਾਨ ਸੀਗਾ ਕਿ ਮੌਨਸੂਨ ਆਮ ਨਾਲੋਂ ਚੰਗੀ ਰਹਿਣ ਦੇ ਆਸਾਰ ਹੈ। ਹੋ ਸਕਦਾ ਕਿ ਹੁਣ ਜਿਹੜੇ ਮੀਂਹ ਪੈਣਗੇ ਅੱਗੇ ਜੁਲਾਈ ਦੇ ਐਂਡ ਜਾਂ ਅਗਸਤ ਦੇ ਵਿੱਚ, ਤਾਂ ਉਹ ਕਈ ਥਾਵਾਂ ਦੇ ਉੱਤੇ ਜਿਵੇਂ ਖਿੱਲਰਵਾਂ ਮੀਂਹ ਨਾ ਪਵੇ, ਜਿਵੇਂ ਥੋੜ੍ਹਾ ਥੋੜ੍ਹਾ ਦੋ ਦਿਨ ਚਾਰ ਦਿਨ ਜਿਵੇਂ ਮੀਂਹ ਪੈਂਦੇ ਸੀ ਅੱਗੇ, ਹੋ ਸਕਦਾ ਕਿ ਜਿਵੇਂ ਘੰਟਾ ਜਾਂ ਦੋ ਘੰਟੇ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਪਵੇ, ਇਸ ਤਰ੍ਹਾਂ ਦੇ ਆਸਾਰ ਵੀ ਬਣ ਸਕਦੇ ਆ। ਪਰ ਉਮੀਦ ਹੈ ਕਿ ਮੌਸਮ ਕਰਵਟ ਲਊਗਾ ਅਤੇ ਮਾਲਵਾ ਦੇ ਖਾਸ ਤੌਰ 'ਤੇ ਇਲਾਕਿਆਂ ਦੇ ਵਿੱਚ, ਕਿਉਂਕਿ ਇੱਧਰ ਕਾਫੀ ਜ਼ਿਆਦਾ ਔੜ ਲੱਗੀ ਹੋਈ ਸੀ, ਅਤੇ ਇਹਨਾਂ ਦੇ ਵਿੱਚ ਜਿਹੜਾ ਚੌਵੀ ਜੁਲਾਈ ਤੋਂ ਬਾਅਦ ਖਾਸ ਤੌਰ 'ਤੇ ਜਿਹੜਾ ਮੌਸਮ ਬਦਲਣ ਦੇ ਪੂਰੇ ਆਸਾਰ ਹੈ। ਇਹ ਇੱਕ ਚੰਗੀ ਜਿਹੜੀ ਖਬਰ ਹੈ, ਸੋ ਮੈਂ ਸੋਚਿਆ ਕਿ ਜਿਹੜੇ ਕਿਸਾਨ ਵੀਰਾਂ ਦੇ ਨਾਲ ਸਾਂਝੀ ਕਰ ਦਈਏ। ਅਤੇ ਕੋਸ਼ਿਸ਼ ਕਰੋ ਜਿਹੜਾ ਜਿਵੇਂ ਝੋਨੇ ਦੇ ਵਿੱਚ ਆਪਾਂ ਤੱਤਾਂ ਵਾਲੀਆਂ ਸਪਰੇਆਂ, ਜਿਹੜੇ ਜਿੰਕ, ਲੋਹਾ, ਕਲੀ ਦਾ ਪਾਣੀ, ਯੂਰੀਆ, ਉਹਦੀ ਆਪਾਂ ਸਪਰੇਅ ਕਰੀਏ। ਯੂਰੀਆ ਕੋਸ਼ਿਸ਼ ਕਰੋ ਕਿ ਓਵਰਡੋਜ਼ ਆਪਾਂ ਨਾ ਪਾਈਏ, ਕਿਉਂਕਿ ਕਿਸਾਨ ਵੀਰ ਪੰਜਵੇਂ ਚੌਥੇ ਦਿਨ ਇੱਕ ਗੱਟਾ ਪਾਉਂਦੇ, ਉਹ ਚੀਜ਼ ਦਾ ਉੱਚ ਤਾਪਮਾਨ ਦੇ ਵਿੱਚ ਫਸਲ 'ਤੇ ਸਟਰੈਸ ਪੈਂਦੀ ਉਲਟਾ, ਇਹ ਚੀਜ਼ ਦਾ ਫਾਇਦਾ ਨਹੀਂ ਹੁੰਦਾ। ਇਸ ਗੱਲ ਨੂੰ ਆਪਾਂ ਵਿਚਾਰ ਕੇ ਚੱਲਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ, ਖੁਸ਼ਹਾਲ।